ਉਹਨਾਂ ਦਾ ਇਸ ਮੌਕੇ ਦੇ ਉੱਤੇ ਕੀ ਕਹਿਣਾ ਹੈ, ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਕਿ ਆਲਾ ਅਧਿਕਾਰੀਆਂ ਨਾਲ ਮਿਲਿਆ ਜਾ ਰਿਹਾ। ਤਾਂ ਸਰ ਇੱਥੇ
ਇੱਕ ਮਿੰਟ,
ਤਾਂ ਇਹ ਦੇਖ ਸਕਦੇ ਹੋ ਗੁਰੂ ਨਗਰੀ ਦੇ ਪੁਆਇੰਟ ਜਿਹੜੇ ਹੈਗੇ ਨੇ, ਖਾਸ ਤੌਰ ਦੇ ਉੱਤੇ ਗੋਲਡਨ ਗੇਟ ਦੇ ਉੱਤੇ ਜੋ ਡੀਜੀਪੀ ਸਾਹਿਬ ਹੈਗੇ ਨੇ ਗੌਰਵ ਯਾਦਵ, ਤਾਂ ਉਹਨਾਂ ਵੱਲੋਂ ਅੱਜ ਪੁਆਇੰਟ ਚੈੱਕ ਕੀਤੇ ਜਾਣੇ ਆ।
ਅੱਛੇ ਅੱਛੇ ਮਗਰ
ਤਾਂ ਗੱਡੀਆਂ ਤੁਸੀਂ ਦੇਖ ਸਕਦੇ ਹੋ। ਡੀਜੀਪੀ ਸਾਹਿਬ
ਜਿਹੜੇ ਨੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮੌਜੂਦ ਆ।
ਕਮਿਸ਼ਨਰ ਸਾਹਿਬਾਨ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਹੇ ਨੇ।
ਜਿਹੜੇ ਨੇ ਗੋਲਡਨ ਗੇਟ ਤੇ ਪਹੁੰਚ ਚੁੱਕੇ ਨੇ।
ਉਹਨਾਂ ਦੇ ਨਾਲ
ਪੁਲਿਸ ਕਮਿਸ਼ਨਰ ਜਿਹੜੇ ਨੇ ਇੱਥੇ ਪਹੁੰਚੇ ਨੇ ਸੀਪੀ ਸਾਹਿਬ। ਤਾਂ ਗੋਲਡਨ ਗੇਟ ਐਂਟਰੀ ਪੁਆਇੰਟ ਹੈ ਅੰਮ੍ਰਿਤਸਰ ਸ਼ਹਿਰ ਦਾ, ਪਹਿਲਾਂ ਬਿਆਸ ਦੇ ਵਿੱਚ ਚੈਕਿੰਗ ਕੀਤੀ ਏਡੀਜੀਪੀ ਸਾਹਿਬ ਨੇ ਤੇ ਹੁਣ ਜਿਹੜੇ ਨਾਕੇ ਨੇ, ਕਿਉਂਕਿ ਅੰਮ੍ਰਿਤਸਰ ਦੇ 13 ਐਂਟਰੀ ਪੁਆਇੰਟ ਨੇ ਜਿਹੜੇ, ਉਹਨਾਂ ਦੇ ਉੱਤੇ ਪੁਲਿਸ 24 ਘੰਟੇ ਮੁਸਤੈਦ ਹੈ। ਤੇ ਹੁਣ ਇੱਥੇ ਗੱਲਬਾਤ ਕਰ ਰਹੇ ਨੇ ਪੰਜਾਬ ਦੇ ਡੀਜੀਪੀ, ਅੱਜ ਖੁਦ
ਉਸ ਉੱਤੇ ਵੀ ਕਹਿ ਸਕਦੇ ਹਾਂ ਕਿ ਵੱਡੀ ਕਾਰਵਾਈ। ਮਾਈਕ ਲਾਓ ਯਾਰ। ਇੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਡੀਜੀਪੀ ਸਾਹਿਬ ਨੇ, ਉਹਨਾਂ ਵੱਲੋਂ ਸਾਰੇ ਜਿਹੜੇ
ਭਾਈ ਸਾਹਿਬ ਕਿੱਧਰ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਹਾਂਜੀ ਸਰ, ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਅਭਿਆਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਸੀਨੀਅਰ ਅਫਸਰਸ ਦੀ ਡਿਊਟੀ ਲਾਈ ਹੈ। ਸੋ ਉਹਦੇ ਅੰਦਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅੰਮ੍ਰਿਤਸਰ ਕਰਨ ਲਈ ਆਇਆ ਸੀ।
ਸਰ, ਜਿਹੜੀ ਫੋਰਸ ਨੂੰ ਮਾਝੇ ਦੇ ਵਿੱਚ ਵੀ ਪਿਛਲੇ ਦਿਨਾਂ ਤੋਂ ਕਾਫੀ ਡਿਊਟੀ ਪੈ ਰਹੀ, ਦਿਨ ਰਾਤ ਹੀ ਡਿਊਟੀ ਕਰ ਰਹੇ, ਇਹਨਾਂ ਦੇ ਮੋਰਾਲ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਤੇ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ, ਦਲੇਰ ਪੰਜਾਬ ਪੁਲਿਸ ਹੈ ਤੇ ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰ ਰਹੇ ਹੈਗੇ ਅਸੀਂ।
ਸਰ, ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ, ਤਾਂ ਉੱਥੇ ਜੇਕਰ ਪੰਜਾਬ ਪੁਲਿਸ ਦੇ ਜੋ ਮੁਲਾਜ਼ਮ ਦੀ ਗੱਲ ਕਰੀਏ, ਲੇਡੀ ਮੁਲਾਜ਼ਮ ਫੜੀ ਸੀਗੀ, ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀਗੀ?
ਜੋ ਲੀਗਲ, ਦੇਖੋ ਜੀ, ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲੀਸ਼ਨ ਹੋ ਰਹੀ ਹੈ, ਇਹ ਜਿਹੜੀ ਕੰਸਰਨਡ ਏਜੰਸੀ ਹੈ, ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ। ਸੋ ਐਸ ਪਰ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ ਹੈ।
ਸਰ, ਤੁਸੀਂ ਅੱਜ ਕਾਫੀ ਹਾਈ ਟੈਕ ਨਾਕੇ ਚੈੱਕ ਕੀਤੇ, ਤਕਰੀਬਨ ਰੋਪੜ ਤੋਂ ਚੈੱਕ ਕਰਦੇ ਨੇ, ਕਿਵੇਂ ਦਾ ਰਿਹਾ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ ਮੋਰਾਲ ਕਿਵੇਂ ਦਾ?
ਨਹੀਂ, ਫੋਰਸ ਦਾ ਮੋਰਲ ਹਾਈ ਹੈ ਜੀ। ਪੰਜਾਬ ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਸਜਗ ਹੈਗੀ, ਅਲਰਟ ਹੈ ਤੇ ਸਟੇਟ ਨੂੰ ਸੁਰੱਖਿਅਤ ਤੇ ਮਹਿਫੂਜ਼ ਰੱਖਣ ਲਈ।
ਡਰੋਨ ਸਰ ਕਿੰਨੀ ਕੁ ਵੱਡੀ ਚੁਣੌਤੀ ਹੋਇਆ?
ਦੇਖੋ ਜੀ, ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ, ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ।
ਸਰ, ਯੁੱਧ ਨਸ਼ੇ ਦੇ ਵਿਰੁੱਧ ਚਲਾਇਆ ਜਾ ਰਿਹਾ, ਜੇ ਉਸ ਫੀਸਦੀ ਵਿੱਚ ਵੇਖਿਆ ਜਾਵੇ ਤਾਂ ਕਿੰਨੇ ਫੀਸਦੀ ਤੁਸੀਂ ਸਮਝਦੇ ਕਾਮਯਾਬੀ ਮਿਲ ਚੁੱਕੀ ਹੈ?
ਦੇਖੋ, ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲ੍ਹ ਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ। ਅਸੀਂ ਤੁਹਾਡੇ ਨਾਲ ਮੋਢਾ ਤੋਂ ਮੋਢਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰ ਦਾਂਗੇ।
ਹੁਣ ਵੀ ਸਰ, ਜੇ ਕੋਈ ਤੁਸੀਂ ਫਾਈਨਲ ਮੈਸੇਜ ਦੇਣਾ ਚਾਹੋਗੇ, ਅਜੇ ਵੀ ਕੋਈ ਛੱਡ ਕੇ, ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਹੈ ਤਾਂ?
ਤੇ ਦੇਖੋ, ਜੇ ਤੇ ਕੋਈ ਵਿਕਟਮ ਹੈਗੇ, ਅਸੀਂ welcome ਕਰਦੇ ਹਾਂ ਕਿ ਤੁਸੀਂ ਨਸ਼ਿਆਂ ਨੂੰ ਛੱਡੋ, ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਉਹਨਾਂ ਨੂੰ ਐਜ਼ ਵਿਕਟਮ ਸਮਝਦੀ ਹੈ।
ਸਰ, ਐਂਟੀ ਡਰੋਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ?
ਐਂਟੀ ਡਰੋਨ ਸਿਸਟਮ ਕਾਫੀ ਕਾਮਯਾਬ ਹੈ। ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਚੈਲੰਜ ਹੈਗਾ, ਉਸ ਨੂੰ ਅਸੀਂ ਜਿਹੜਾ ਹੈਗਾ ਕੰਟਰੋਲ ਕਰਾਂਗੇ।
ਹੋਮਗਾਰਡ ਦੀ ਸਰ ਡਿਪਲੋਇਮੈਂਟ ਕਦੋਂ ਤੱਕ ਹੋ ਜਾਏਗੀ ਕੋਈ?
ਇਹ ਕੰਮ ਸ਼ੁਰੂ ਹੋ ਗਿਆ ਜੀ। ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਵੇਂ ਹੋਮ ਗਾਰਡਸ ਡਿਪਲੋਏ ਕੀਤੇ ਜਾ ਰਹੇ, ਐਂਟੀ ਡਰੋਨ ਸਿਸਟਮ ਲੱਗਣਗੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਹੀਕਲਸ ਤੇ ਮਾਡਰਨ ਇਕਵਿਪਮੈਂਟ ਦੇ ਕੇ, ਸਾਡੇ ਸੀਸੀਟੀਵੀਜ਼ ਵੀ ਲੱਗ ਰਹੇ ਹੈਗੇ ਤੇ ਤਕਰੀਬਨ 2100 ਸੀਸੀਟੀਵੀ ਜਿਹੜੇ ਹੈਗੇ ਉਹ 700 ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਏ ਜਾਣਗੇ ਜੀ।
ਡੀਜੀ ਸਰ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚੈਲੰਜ, ਜਿਸ ਤਰ੍ਹਾਂ ਐਂਟੀ ਸੋਸ਼ਲ ਐਲੀਮੈਂਟ ਕਾਫੀ ਅੱਜ ਕੱਲ੍ਹ ਇੱਕ ਗਲਤ ਮੈਸੇਜ ਪਾ ਦਿੰਦੇ ਆ ਕਿ ਆਹ ਅਸੀਂ ਕਰਤਾ, ਪਰ ਉਹ ਹੋਇਆ ਹੁੰਦਾ ਨਹੀਂ ਹੈ ਜੀ, ਇਸ ਨੂੰ ਕਿੰਨਾ ਕੁ ਚੈਲੰਜ?
ਨਹੀਂ, ਇਹ ਦੇਖੋ ਜੀ, ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ, ਉਸ ਨੂੰ ਰਿਬਟ ਕੀਤਾ ਜਾਂਦਾ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਊਮਰਸ ਤੇ ਨਾ ਜਾਓ, ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ, ਆਥੈਂਟੀਕੇਟਡ ਖਬਰ ਹੈਗੀ, ਉਸ ਨੂੰ ਹੀ। ਰਿਊਮਰ ਮੌਂਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਅੱਜ ਦੀ ਚੈਕਿੰਗ ਦਾ ਖਾਸ ਮਹੱਤਵ ਇਸ ਬਾਰੇ ਦੁਬਾਰਾ ਦੱਸੋ।
ਨਹੀਂ, ਇੱਕ ਜਨਰਲ ਜਿਵੇਂ ਹੁਣ ਬੈਸਾਖੀ ਹੈਗੀ 14 ਅਪ੍ਰੈਲ ਤੇ ਅਦਰਵਾਈਜ਼ ਵੀ ਪਾਕਿਸਤਾਨ ਦੀ ਹਰਕਤਾਂ ਕਰਕੇ ਅਸੀਂ ਬਿਲਕੁਲ ਅਲਰਟ ਹੈਗੇ ਤੇ ਸਾਡਾ ਮੇਨ ਮਕਸਦ ਹੈਗਾ ਸਟੇਟ ਨੂੰ ਸਿਕਿਉਰ ਰੱਖਿਆ ਜਾਵੇ, ਲੋਕਾਂ ਨੂੰ ਇੱਕ ਫੀਲਿੰਗ ਆਫ ਕੌਨਫੀਡੈਂਸ ਹੋਵੇ ਕਿ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹ ਵਿਜ਼ੀਬਲ ਪ੍ਰੈਜ਼ੈਂਸ ਉਹ ਪੰਜਾਬ ਦੀ ਸੜਕਾਂ ਤੇ ਹੋਊਗੀ।
ਪਬਲਿਕ ਨੂੰ ਅਪੀਲ ਕਰਨਾ ਚਾਹੋਗੇ ਕੋਈ? ਤਾਂ ਪੰਜਾਬ
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।